ਤੁਹਾਡਾ ਆਪਣਾ ਸੁੱਖ ਨਾਨਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਦਸੂਹਾ ਮਿਲ ਦੇ GM ਸਾਹਿਬ ਨੂੰ ਮਿਲਣ ਆਏ ਹਾਂ ਔਰ ਕਰਦੇ ਹਾਂ ਗੱਲਬਾਤ ਕਿ ਜਿਹੜੀਆਂ ਮਿਲ ਦੀਆਂ ਤਿਆਰੀਆਂ ਕਿੱਥੋਂ ਤੱਕ ਜਿਹੜੀਆਂ ਪਹੁੰਚ ਚੁੱਕੀਆਂ ਨੇ ਔਰ ਗੰਨੇ ਦਾ ਸੀਜ਼ਨ ਜਿਹੜਾ ਬਿਲਕੁਲ ਸਿਰ ਤੇ ਆ ਚੁੱਕਾ ਆ। ਸੋ ਆਓ ਕਰਦੇ ਹਾਂ ਗੱਲਬਾਤ GM ਪੰਕਜ ਕੁਮਾਰ ਦੇ ਨਾਲ। GM ਸਾਹਿਬ, ਗੰਨੇ ਦਾ ਸੀਜ਼ਨ ਜਿਹੜਾ ਬਿਲਕੁਲ ਨਜ਼ਦੀਕ ਆ ਗਿਆ, ਉਸ ਨੂੰ ਲੈ ਕੇ ਕਿੰਨੀਆਂ ਕੁ ਜਿਹੜੀਆਂ ਮਿਲ ਵੱਲੋਂ ਤਿਆਰੀਆਂ ਕਰ ਲਈਆਂ ਗਈਆਂ ਤੇ ਕਿੰਨੀ ਕੁ ਤਰੀਕ ਨੂੰ ਜਿਹੜੀ ਹੈ ਮਿਲ ਚਾਲੂ ਕਰਨ ਦਾ ਇਸ ਵਾਰ ਪਲਾਨ ਹੈਗਾ ਆਪਣਾ?
ਉਹਦੇ ਬਾਰੇ ਮੈਂ ਜਾਣਕਾਰੀ ਦੇਣਾ ਚਾਹੁੰਦਾ ਕਿ ਜੀ ਦੇਖੋ, ਪਲਾਂਟ ਸਾਡਾ ਬਿਲਕੁਲ ਤਿਆਰੀ ਚੱਲ ਰਹੀ ਹੈਗੀ, ਬਿਲਕੁਲ ਮੁਕੰਮਲ ਹੋਣ ਦੇ ਲਾਗੇ ਸਾਗੇ ਆਪਾਂ ਪਹੁੰਚ ਗਏ ਹੈਗੇ। ਬਾਕੀ ਜਿਹੜੀ ਚੱਲਣ ਦੀ ਗੱਲ ਕਰੀਏ ਤੇ ਚੱਲਣ ਦੀ ਗੱਲ ਜਿਵੇਂ ਹੀ ਸਰਕਾਰ ਦੀ ਡਾਇਰੈਕਸ਼ਨ ਸਾਨੂੰ ਨੋਟੀਫਿਕੇਸ਼ਨ ਇਸ਼ੂ ਹੋ ਜਾਊਗਾ, ਨੋਟੀਫਿਕੇਸ਼ਨ ਆਉਣ ਤੋਂ ਬਾਅਦ ਹੀ ਆਪਾਂ ਡੇਟ ਅਨਾਉਂਸ ਕਰ ਦਾਂਗੇ। ਤੇ ਬਾਕੀ ਪਲਾਂਟ ਦੀ ਗੱਲ ਕਰੀਏ, ਪਲਾਂਟ ਸਾਡਾ ਬਿਲਕੁਲ ਲਾਸਟ ਸਟੇਜ ਤੇ ਤਿਆਰੀ ਜਿਹੜੀ ਮੁਕੰਮਲ ਕਰਨ ਜਾ ਰਹੇ ਹੈਗੇ ਆਪਾਂ।
ਆਮ ਕਿਸਾਨਾਂ ਦੇ ਬੜੇ ਫੋਨ ਆ ਰਹੇ ਆ ਕਈ ਵਾਰੀ ਕਿ ਗੰਨੇ ਦੀਆਂ ਪੇਮੈਂਟਾਂ ਨੂੰ ਲੈ ਕੇ ਅਜੇ ਤੱਕ ਪੇਮੈਂਟਾਂ ਕੋਈ ਰੁਕੀਆਂ ਹੋਈਆਂ ਨੇ?
ਪੇਮੈਂਟ ਜਿਹੜਾ ਸਾਡਾ ਹਿੱਸਾ ਸੀਗਾ ਜੀ 340 ਰੁਪਏ, ਜਿੱਦਾਂ ਸਾਡੀ ਫੈਕਟਰੀ 7 ਅਪ੍ਰੈਲ ਨੂੰ ਬੰਦ ਹੋਈ ਸੀਗੀ ਤੇ 8 ਤਰੀਕ ਨੂੰ ਅਸੀਂ ਸਾਰੀ ਪੇਮੈਂਟ ਕਿਸਾਨਾਂ ਦੇ ਖਾਤੇ 'ਚ ਪਾ ਦਿੱਤੀ ਸੀਗੀ। ਬਾਕੀ ਜਿਹੜੀ ਸਰਕਾਰ ਵੱਲੋਂ ਅਨਾਉਂਸ ਕੀਤੇ ਹੋਏ ਸੀਗੇ 61 ਰੁਪਏ, ਉਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਸਾਡੀ ਜਿਹੜੀ 7 ਫਰਵਰੀ ਤੱਕ ਦੀ ਪੇਮੈਂਟ ਕਿਸਾਨਾਂ ਦੇ ਖਾਤੇ 'ਚ ਪੈ ਗਈ ਹੈਗੀ ਤੇ 7 ਫਰਵਰੀ ਤੋਂ ਬਾਅਦ ਦੀ ਲਗਭਗ 26 ਕਰੋੜ ਰੁਪਇਆ ਬਕਾਇਆ ਹੈਗਾ। ਉਹਦੇ ਵਿੱਚ ਜੋ ਜਾਣਕਾਰੀ ਸਾਨੂੰ ਮਿਲੀ ਹੈਗੀ ਕੇਨ ਕਮਿਸ਼ਨਰ ਆਫਿਸ ਤੋਂ, ਇਹ ਕਿ ਜਿਹੜਾ ਬਿੱਲ ਹੈਗਾ ਖਜ਼ਾਨੇ ਨੂੰ ਭੇਜ ਦਿੱਤਾ ਗਿਆ ਹੈਗਾ ਤੇ ਜਿਵੇਂ ਬਿੱਲ ਪਾਸ ਹੋ ਜਾਂਦਾ, ਸ਼ਾਇਦ ਉਹ ਵੀ ਕਿਸਾਨਾਂ ਦੇ ਖਾਤੇ 'ਚ ਜਲਦੀ ਟ੍ਰਾਂਸਫਰ ਹੋ ਜਾਊਗੀ।
ਹੁਣ ਕਈਆਂ ਇਲਾਕਿਆਂ ਦੇ ਵਿੱਚ ਹੜ੍ਹਾਂ ਦੇ ਕਾਰਨ ਗੰਨੇ ਨੂੰ ਵੀ ਬਹੁਤ ਕਾਫੀ ਨੁਕਸਾਨ ਹੋਇਆ ਵਾ, ਉਸ ਤਰੀਕੇ ਦੇ ਨਾਲ ਜਿਹੜਾ ਉਹ ਗੰਨਾ ਕਿਸਾਨਾਂ ਦੇ ਨਾਲ ਕਿਸ ਤਰੀਕੇ ਦੀ ਜਿਹੜੀ ਹਮਦਰਦੀ ਹੈ ਦਿਖਾਈ ਜਾਏਗੀ ਇਸ ਵਾਰ?
ਹਮਦਰਦੀ ਜੇ ਸਾਡੇ ਏਰੀਏ ਦੀ ਗੱਲ ਕਰੀਏ ਆਪਾਂ, ਦੋ ਡਿਵੀਜ਼ਨ ਸਾਡੀ ਬੜੀ ਇਫੈਕਟ ਹੋਈ ਹੈਗੀ, ਦਸੂਹਾ 1 ਤੇ ਰੜਾ ਡਿਵੀਜ਼ਨ। ਉਹਦੇ ਵਿੱਚ ਪਿੰਡ ਪੈਂਦੇ ਜੀ ਕੁੱਲਾ ਹੋ ਗਿਆ ਆਪਣਾ, ਰੜਾ, ਟਾਲੀ, ਅਬਦੁੱਲਾਪੁਰ, ਕੁਝ ਦਸੂਏ ਦੇ ਬੇਟ ਏਰੀਏ ਦੇ ਜਿਹੜੇ ਪਿੰਡ ਹੈਗੇ। ਉਹਦੇ ਵਿੱਚ ਆਪਾਂ ਵੀ ਵਿਜ਼ਿਟ ਕਰਦੇ ਰਹੇ ਹੈਗੇ, ਸਾਡੇ ਮਾਲਿਕੋਂ ਵੱਲੋਂ ਇੰਸਟਰਕਸ਼ਨ ਵੀ ਸੀਗੀ ਕਿ ਬਈ ਕਿਸੇ ਵੀ ਕਿਸਾਨ ਨੂੰ ਜਿੱਥੇ ਜਿੱਥੇ ਫਲੱਡ ਇਫੈਕਟਡ ਏਰੀਆ ਹੈਗਾ, ਕਿਸੇ ਵੀ ਕਿਸਾਨ ਮਤਲਬ ਜਾਂ ਕਿਸੇ ਵੀ ਉਸ ਪਿੰਡ ਦੇ ਵਸਿੰਦੇ ਨੂੰ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਆਪਾਂ ਵੀ ਜਿਹੜੀ ਵੀ ਬਣਦੀ ਸਾਮੱਗਰੀ, ਰਾਹਤ ਸਾਮੱਗਰੀ ਜੋ ਵੀ ਸੀਗੀ, ਉੱਥੇ ਪਹੁੰਚਾਈ ਗਈ ਹੈਗੀ। ਤੇ ਜਿਹੜੀ ਗੰਨੇ ਦੀ ਗੱਲ ਕਰੀਏ, ਗੰਨੇ 'ਚ ਚੂੰਕਿ ਹਜੇ ਕੁਝ ਖੇਤਾਂ 'ਚ ਪਾਣੀ ਹੈਗਾ, ਹੁਣ ਧੂਪ ਨਿਕਲਣੀ ਸ਼ੁਰੂ ਹੋਈ ਹੈਗੀ, ਧੂਪ ਦੇ ਨਾਲ ਜਿਵੇਂ ਟੈਂਪਰੇਚਰ ਵੱਧਦਾ, ਪਾਣੀ ਗਰਮ ਹੁੰਦਾ ਤੇ ਉਹਦੇ ਵਿੱਚ ਚਾਂਸਸ ਹੁੰਦੇ ਗੰਨਾ ਸੁੱਕਣ ਦੇ। ਤੇ ਸਾਡੀ ਟੀਮ ਲੱਗੀ ਹੋਈ ਹੈਗੀ, ਡੇਲੀ ਡੇ ਬਾਈ ਡੇ ਆਪਾਂ ਸਰਵੇ ਕਰ ਰਹੇ ਹੈਗੇ ਤੇ ਜੇ ਅਗਰ ਕਿਤੇ ਕੋਈ ਸੁੱਕਣ ਵਾਲੇ ਪਾਸੇ ਗੰਨਾ ਤੋਂ ਉਹਦੀ ਕੰਡੀਸ਼ਨ ਨਹੀਂ ਹੈਗੀ। ਬਾਕੀ ਜਿੱਥੇ ਵਾਟਰ ਲੌਗਿੰਗ ਏਰੀਆ ਸੀਗਾ, ਉੱਥੇ ਪ੍ਰੋਬਲਮ ਆ ਜਾਂਦੀ ਹੈ ਕਿ ਰੂਟਸ ਡਿਵੈਲਪ ਹੋ ਜਾਂਦੀ ਹੈਗੀ, ਜੜ ਡਿਵੈਲਪ ਹੋ ਜਾਂਦੀ ਹੈਗੀ। ਤੇ ਕਿਸਾਨਾਂ ਦਾ ਸੀਗਾ ਕਿ ਜੀ ਐਤਕੀ ਜੜ ਦੀ ਸਮੱਸਿਆ ਆ ਸਕਦੀ ਸੀਗੀ ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਵੀ ਸਾਡੇ ਵੱਲੋਂ ਤੁਹਾਨੂੰ ਕੋਈ ਕਿਸੇ ਤਰੀਕੇ ਦੀ ਜਿਹੜੇ ਫਲੱਡ ਇਫੈਕਟਡ ਏਰੀਆ ਹੈਗੇ, ਕਿਸੇ ਕਿਸਾਨ ਨੂੰ ਕਿਸੇ ਤਰੀਕੇ ਦੀ ਵੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ।
ਜੇ ਆਪਾਂ ਗੰਨੇ ਦੀ ਬਿਜਾਈ ਨੂੰ ਲੈ ਕੇ ਗੱਲਬਾਤ ਕਰੀਏ ਤੇ ਗੰਨੇ ਦੀ ਕਿਸ ਕਿਸਮ ਦੀ ਜਿਹੜੀ ਇਸ ਵਾਰ ਜਿਹੜੀ ਹੈ ਬਿਜਾਈ ਸਹੀ ਤਰੀਕੇ ਨਾਲ ਤੇ ਸਹੀ ਟਾਈਮ ਤੇ ਕਰਾਉਣੀ ਚਾਹੀਦੀ ਹੈ?
ਦੇਖੋ, ਬਿਜਾਈ ਦਾ ਜਿਹੜਾ ਹੈਗਾ ਢੁਕਵਾਂ ਸਮਾਂ ਇਸ ਵੇਲੇ ਸ਼ੁਰੂ ਹੋ ਗਿਆ ਹੈਗਾ, ਜਿਹੜਾ ਟੈਂਪਰੇਚਰ ਹੈਗਾ ਬਿਲਕੁਲ ਸੁਟੇਬਲ ਹੈ। 15 ਸਤੰਬਰ ਤੋਂ ਲੈ ਕੇ 15 ਨਵੰਬਰ ਤੱਕ ਆਪਾਂ ਬਿਜਾਈ ਕਰ ਸਕਦੇ ਹੈਗੇ।
ਤੇ ਅਸੀਂ ਜਿਹੜੀ ਵੈਰਾਈਟੀ ਰਿਕਮੈਂਡ ਕਰ ਰਹੇ ਹੈਗੇ, ਇੱਕ latest variety seed selection committee ਨੇ ਪੰਜਾਬ ਸਟੇਟ ਵਾਸਤੇ ਵੀ ਰਿਕਮੈਂਡ ਕਰ ਦਿੱਤੀ ਗਈ ਹੈਗੀ ਜੀ, COLK 16202, ਜਿਹਦੇ ਰਿਜ਼ਲਟ ਬਹੁਤ ਵਧੀਆ ਹੈਗੇ। ਸਾਡੇ ਫਾਰਮ 'ਚ ਵੀ ਉਹ ਵੈਰਾਈਟੀ ਲੱਗੀ ਹੋਈ ਹੈਗੀ ਤੇ ਅਸੀਂ ਵੀ ਕਿਸਾਨਾਂ ਨੂੰ ਉਹਦਾ ਸੀਡ ਅਵੇਲੇਬਲ ਕਰਾ ਰਹੇ ਹੈਗੇ। ਹਾਲੇ ਅਸੀਂ ਕੱਲ੍ਹ ਵੀ ਫਾਰਮ ਤੇ ਬਿਜਾਈ ਕੀਤੀ ਹੈਗੀ ਤੇ ਜਿਹੜਾ ਵੀ ਬੀਜ ਸਾਡੇ ਏਰੀਏ 'ਚ ਅਵੇਲੇਬਲ ਹੈਗਾ ਨਵੀਂ ਵੈਰਾਈਟੀ ਉਹਦਾ, ਜਿੱਦਾਂ 8005 ਹੋ ਗਈ ਜਾਂ ਇੱਕ ਮਿਡ ਵੈਰਾਈਟੀ ਪੰਜਾਬ ਗੌਰਮੈਂਟ ਵੱਲੋਂ ਵੀ COPV 99 release ਕੀਤੀ ਗਈ ਹੈਗੀ ਤੇ ਹੋਰ ਵੀ ਜਿਹੜੀ ਹਾਈ ਰਿਕਵਰੀ ਤੇ ਹਾਈ ਯੀਲਡਿੰਗ, ਉਹਦੇ ਵਿੱਚ ਕੀ ਹੈ ਕਿ ਕਿਸਾਨ ਨੂੰ ਯੀਲਡ ਚਾਹੀਦੀ ਤੇ ਮਿਲ ਨੂੰ ਰਿਕਵਰੀ ਚਾਹੀਦੀ। ਦੋਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਜਿਹੜੀ ਜਿਹੜੀ ਵੀ ਵੈਰਾਈਟੀਆਂ ਸਾਡੇ ਕੋਲ ਹੈਗੀ ਇਸ ਵੇਲੇ, ਅਸੀਂ ਉਹ ਸੀਡ ਮਿਲ ਰੇਟ ਤੇ ਆਪਣੇ ਫਾਰਮਰਸ ਨੂੰ ਪ੍ਰੋਵਾਈਡ ਕਰਾ ਰਹੇ ਹੈਗੇ। ਤੇ ਜਿਹੜਾ ਢੁਕਵਾਂ ਸਮਾਂ ਇਸ ਵੇਲੇ ਚੱਲਦਾ ਪਿਆ ਹੈਗਾ, ਜਿਹੜਾ ਵੀ ਸੀਡ ਸਾਡੇ ਕੋਲ ਅਵੇਲੇਬਲ ਹੈਗਾ, ਉਹ ਅਸੀਂ ਆਪਣੇ ਫਾਰਮਰਾਂ ਨੂੰ ਦੇ ਰਹੇ।
ਇਹ ਸੀਡ ਜਿਹੜਾ ਤੁਸੀਂ ਦੇ ਰਹੇ ਹੋ, ਇਸ ਦੀ ਜਿਹੜੀ ਆ ਕਿਸਾਨ ਦੇ ਬੈਨੀਫਿਟ ਵਾਸਤੇ ਇਹਦੀ ਐਵਰੇਜ ਕਿੰਨੀ ਕੁ ਨਿਕਲਦੀ ਹੈ, ਕਿੰਨਾ ਕੁ ਗੰਨਾ ਜਿਹੜਾ ਕਿੱਲੇ ਦੇ ਵਿੱਚੋਂ ਨਿਕਲ ਜਾਂਦਾ ਇਹਦਾ?
ਜਿਹੜੀ ਵੀ ਵੈਰਾਈਟੀ ਦੀ ਆਪਾਂ ਗੱਲ ਕਰੀਏ, COLK 16202 ਹੈ, ਉਹ ਆਪਾਂ ਗੱਲ ਕਰੀਏ ਤਾਂ 450 ਕੁਇੰਟਲ ਐਵਰੇਜ ਅਸੀਂ ਕੱਢਿਆ ਹੈਗਾ ਆਪਣੇ ਫਾਰਮ 'ਚ, ਕਿਉਂਕਿ 2 ਸਾਲ ਤੋਂ ਅਸੀਂ ਇਹਦਾ ਟਰਾਇਲ ਕਰ ਰਹੇ ਹੈਗੇ। ਬਾਕੀ 8005 ਹੈ, ਮਿਡ ਵੈਰਾਈਟੀ 'ਚ COPV 99 ਹੈ, ਕਿਉਂਕਿ ਫੈਕਟਰੀ ਤੋਂ ਅਪ੍ਰੈਲ ਤੱਕ ਚੱਲਦੀ ਹੈਗੀ ਤੇ ਜਿਹੜੇ ਕਿਸਾਨ ਵੀਰ ਵੱਡੇ ਕਾਸ਼ਤਕਾਰ ਹੈਗੇ, ਜਿਨ੍ਹਾਂ ਦੀ ਸਪਲਾਈ ਮਾਰਚ ਜਾਂ ਅਪ੍ਰੈਲ 'ਚ ਹੁੰਦੀ ਹੈਗੀ। ਆਪਾਂ ਅਰਲੀ ਵੈਰਾਈਟੀ ਦੀ ਗੱਲ ਕਰੀਏ, ਜਿੱਦਾਂ ਜਿੱਦਾਂ ਟੈਂਪਰੇਚਰ ਰਾਈਜ਼ ਹੁੰਦਾ ਹੈਗਾ ਤੇ ਉਹਦੇ ਵਿੱਚ ਉਹਨਾਂ ਦਾ weight loss ਹੋਣਾ ਸ਼ੁਰੂ ਹੋ ਜਾਂਦਾ, ਤੇ ਇਸ ਕਰਕੇ ਮਿਡ ਵੈਰਾਈਟੀ ਵੀ 20 ਤੋਂ 15%, 15 ਤੋਂ 20% ਕਿਸਾਨ ਨੂੰ ਲਾਣੀ ਚਾਹੀਦੀ। ਤਾਂ ਉਹਦੇ ਵਿੱਚ COPV 99 ਜਾਂ COPV 98 ਜਾਂ COPV 94 ਅਸੀਂ ਰਿਕਮੈਂਡ ਕਰ ਰਹੇ ਹੈਗੇ। ਤੇ ਇਹ ਸਾਰੀ ਵੈਰਾਈਟੀ ਦਾ ਜਿਹੜਾ ਝਾੜ ਹੈਗਾ, ਲਗਭਗ ਔਸਤਨ 400, 450 ਕੁਇੰਟਲ ਹੈਗਾ।
ਜਦੋਂ ਮਿਲ ਦੀ ਸਟਾਰਟਿੰਗ ਹੁੰਦੀ ਹੈ ਸੀਜ਼ਨ ਦੀ, ਉਦੋਂ ਕਈ ਕਿਸਾਨਾਂ ਨੂੰ ਕਾਹਲੀ ਹੁੰਦੀ ਹੈ ਗੰਨਾ ਬੀਜਣ ਦੀ, ਤੇ ਉਦੋਂ ਕਈ ਵਾਰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਉੱਧਰ ਉੱਧਰ ਵੀ ਜਿਹੜੀ ਦੌੜ ਭੱਜ ਉਹਨਾਂ ਦੀ ਮਿੱਲਾਂ ਦੀ ਸਟਾਰਟ ਹੋ ਜਾਂਦੀ ਕਿ ਸਾਨੂੰ ਫਲਾਣੀ ਮਿੱਲ ਚੋਂ ਪਰਚੀ ਮਿਲ ਜੇ ਜਾਂ ਦੂਜੀ ਚੋਂ ਮਿਲ ਜੇ। ਉਹਨਾਂ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਦਾ ਹੱਲ ਹੋ ਸਕਦਾ ਹੈ?
ਦੇਖੋ ਜੀ, ਉਹਦੇ ਬਾਰੇ ਜਿਹੜਾ ਕਣਕ ਦੀ ਬਿਜਾਈ ਹੈਗਾ, ਉਹਦੇ ਇੱਕ ਟਾਈਮ ਪੀਰੀਅਡ ਹੁੰਦਾ ਹੈਗਾ ਕਿ 15 ਦਸੰਬਰ ਤੱਕ ਕਾਹਲੀ ਹੁੰਦੀ ਕਿ ਲੋਕੀ ਕਿ ਆਪਾਂ ਕਣਕ ਜਲਦੀ ਤੋਂ ਛੇਤੀ ਤੋਂ ਛੇਤੀ ਕਣਕ ਦੀ ਬਿਜਾਈ ਕਰ ਦਈਏ। ਲੇਕਿਨ ਜਿਹੜੇ ਮੈਂ ਬੇਨਤੀ ਕਰਦਾ ਆਪਣੇ ਕਾਸ਼ਤਕਾਰਾਂ ਨੂੰ, ਜਿਹੜੇ ਵੀ ਆਪਣੇ ਗੰਨੇ ਦੀ ਕਾਸ਼ਤ ਕਰਦੇ ਹੈਗੇ, ਉਹਨਾਂ ਨੂੰ ਇੱਕ ਰੇਸ਼ੋ ਇੱਦਾਂ ਦਾ ਬਣਾਉਣਾ ਚਾਹੀਦਾ, ਕਿਉਂਕਿ ਜਿਹੜੀ ਕਮਾਦ ਦੀ ਫਸਲ ਹੈਗੀ, ਪੰਜਾਬ ਤੋਂ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਹੈਗੀ ਰਿਕਵਰੀ ਦੀ, ਕਿਉਂਕਿ ਇੱਥੇ ਜਿਹੜਾ ਸੀਜ਼ਨ ਹੈਗਾ ਬਹੁਤ ਸ਼ਾਰਟ ਹੈਗਾ। ਹੁਣ ਜੇ ਆਪਾਂ ਯੂਪੀ ਦੀ ਗੱਲ ਕਰੀਏ, ਉੱਥੇ ਅਕਤੂਬਰ 'ਚ ਮਿੱਲਾਂ ਚੱਲਦੀ ਹੈਗੀ ਤੇ ਜੇ ਆਪਾਂ ਇੱਥੇ ਅਕਤੂਬਰ 'ਚ ਮਿੱਲਾਂ ਚਲਾਈਏ ਤਾਂ ਉਸ ਵੇਲੇ ਰਿਕਵਰੀ ਬਹੁਤ ਘੱਟ ਹੁੰਦੀ, ਲਗਭਗ 7, 7.5% ਹੁੰਦੀ ਹੈਗੀ। ਲੇਕਿਨ ਯੂਪੀ ਜਿਹੜਾ ਐਵਰੇਜ ਇਸ ਕਰਕੇ ਪੂਰਾ ਹੋ ਜਾਂਦਾ ਕਿ ਉੱਥੇ ਮਿੱਲਾਂ ਮਈ 'ਚ ਹੀ ਬੰਦ ਹੁੰਦੀ ਹੈਗੀ। ਸਾਡੇ ਇੱਥੇ ਕਿਸਾਨਾਂ ਨੂੰ ਕਾਹਲੀ ਹੁੰਦੀ ਕਿ ਆਪਾਂ ਛੇਤੀ ਤੋਂ ਛੇਤੀ ਬਸ ਮੁਕਾਉਣ ਦੀ ਗੱਲ ਸੋਚਦੇ ਕਿ ਆਪਾਂ ਇਹਨੂੰ ਬਸ ਖਤਮ ਕਰ ਦਈਏ, ਸਿਸਟਮ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਜਦ ਸਾਡੀ ਫੈਕਟਰੀ ਆਪਾਂ 7-8 ਸਾਲ ਤੋਂ ਦੇਖ ਰਹੇ ਹੈਗੇ ਕਿ 115 ਤੋਂ 120 ਦਿਨ ਚੱਲਦੀ ਹੈ, ਤੇ ਜਦੋਂ ਰਿਕਵਰੀ ਦਾ ਟਾਈਮ ਹੁੰਦਾ, ਉਸ ਵੇਲੇ ਆਪਾਂ ਬੰਦ ਹੋਣੇ ਵਾਲੇ ਪਾਸੇ ਨੂੰ ਪਹੁੰਚ ਜਾਂਦੇ। ਸਪੈਲ ਘੱਟ ਹੋਣ ਕਰਕੇ ਪੰਜਾਬ ਦੀ ਰਿਕਵਰੀ ਨਹੀਂ ਵਧ ਰਹੀ, ਜਿਹਦੇ ਕਰਕੇ ਮਾਲਿਕਾਂ ਨੂੰ ਪੇਮੈਂਟ ਦੇਣ 'ਚ ਬਹੁਤ ਪ੍ਰੋਬਲਮ, ਬਹੁਤ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਦੇਖੋ, ਪੇਮੈਂਟ ਤੋਂ ਖੰਡ ਵੇਚ ਕੇ ਦੇਣੀ ਹੈਗੀ ਤੇ ਖੰਡ ਬਣੂਗੀ, ਆਪਾਂ ਉਹਨੂੰ ਸੇਲ ਕਰਾਂਗੇ ਤੇ ਫਿਰ ਕਿਸਾਨਾਂ ਨੂੰ ਪੇਮੈਂਟ ਕਰਨੀ। ਚਲੋ, ਫਿਰ ਵੀ ਸਾਡੇ ਮਾਲਿਕ ਉਹਦਾ ਹੈਗਾ ਕਿ ਬਈ ਮੈਂ ਆਪਣੇ ਜਿੰਨੇ ਵੀ ਦੂਜੇ ਅਦਾਰੇ ਹੈਗੇ, ਉਸ ਤੇ ਕਿਸੇ ਤਰੀਕੇ ਦੀ ਵੀ ਪੈਸੇ ਦਾ ਇੰਤਜ਼ਾਮ ਕਰਕੇ ਕਿਸਾਨਾਂ ਨੂੰ ਆਪਣੇ ਨੂੰ ਪੇਮੈਂਟ ਦੀ ਸਮੱਸਿਆ ਨਾ ਪੈਦਾ ਹੋਣ ਦਿੱਤੀ ਜਾਵੇ। ਬਟ ਜਿਹੜਾ ਸਪੈਲ ਹੈ, ਕਿਸਾਨਾਂ ਨੂੰ ਸੋਚਣਾ ਚਾਹੀਦਾ ਕਿ ਇਸ ਸਪੈਲ ਨੂੰ ਵਧਾਉਣਾ ਹੀ ਪੈਣਾ ਹੈਗਾ। ਹੁਣ ਯੂਪੀ ਗੱਲ ਕਰੀਏ, 20-25 ਅਕਤੂਬਰ ਨੂੰ ਮਿੱਲਾਂ ਚੱਲ ਜਾਂਦੀ ਹੈਗੀ ਤੇ ਲਗਭਗ ਮਈ, ਜੂਨ, 10 ਜੂਨ ਤੱਕ ਉੱਥੇ ਮਿੱਲਾਂ ਚੱਲਦੀ ਹੈਗੀ। ਉਹ ਵੀ ਤਾਂ ਲੇਬਰ ਦਾ ਇੰਤਜ਼ਾਮ ਕਰਦੇ ਹੈਗੇ ਨਾ ਜੀ। ਤੇ ਉਹ ਜਿਹੜਾ ਟਾਈਮ ਹੁੰਦਾ ਮਾਰਚ, ਅਪ੍ਰੈਲ ਤੇ ਮਈ, ਉਹ ਪੀਕ ਟਾਈਮ ਹੁੰਦਾ ਰਿਕਵਰੀ ਦਾ। ਤੇ ਜਦੋਂ ਮਈ ਉਹਨਾਂ ਦੀ ਫੈਕਟਰੀ 20-25 ਮਈ ਤੱਕ ਬੰਦ ਹੁੰਦੀ ਤੇ ਜੇਕਰ ਉਹਨਾਂ ਨੂੰ 7 ਰਿਕਵਰੀ ਮਿਲੀ ਹੈਗੀ ਤਾਂ ਉਸ ਵੇਲੇ ਉਹਨਾਂ ਨੂੰ 12 ਰਿਕਵਰੀ ਮਿਲਦੀ ਹੈਗੀ ਤੇ ਉਹਨਾਂ ਦਾ ਜਿਹੜਾ ਐਵਰੇਜ ਹੈਗਾ ਉਹ 10.5, 11 ਦੇ ਲਾਗੇ ਸਾਗੇ ਪਹੁੰਚਦਾ। ਅਸੀਂ 8.90, 9, 9.20 ਤੱਕ, ਮੈਕਸਿਮਮ 9.20 ਸਾਡੀ ਪੰਜਾਬ ਦੀ ਰਿਕਵਰੀ ਹੈਗੀ। ਤੇ 9.20 ਤੇ ਆਪਾਂ ਜੇ ਅਗਰ 40 ਨੂੰ ਮਲਟੀਪਲਾਈ ਕਰੀਏ ਤੇ ਮਸਾਂ ਪੈਸਾ ਪੂਰਾ ਹੁੰਦਾ ਹੈਗਾ। ਤੇ ਇਸ ਕਰਕੇ ਮੈਂ ਕਿਸਾਨਾਂ ਨੂੰ ਬੇਨਤੀ ਕਰਦਾ, ਇਸ ਚੀਜ਼ ਨੂੰ ਧਿਆਨ ਰੱਖਿਆ ਜਾਵੇ ਕਿ ਆਪਾਂ ਨੂੰ ਕਾਹਲੀ ਨਹੀਂ ਕਰਨੀ ਚਾਹੀਦੀ।
ਇੱਕ ਲੋਕਾਂ ਦੇ ਮਨ 'ਚ ਡਰ ਹੈਗਾ ਕਿ ਕਈ ਵਾਰ ਲੇਬਰ ਲੇਟ ਆਉਣ ਕਰਕੇ ਨਾ ਤੇ ਮਸ਼ੀਨ ਕੋਲ ਨਹੀਂ ਕਟਵਾਉਣਾ ਚਾਹੁੰਦੇ, ਕਿ ਹੋ ਸਕਦਾ ਉਹ ਸੋਚਦੇ ਕਿ ਨੁਕਸਾਨ ਨਾ ਹੋਵੇ। ਤੇ ਤੁਹਾਨੂੰ ਕੀ ਲੱਗਦਾ ਕਿ ਮਸ਼ੀਨ ਦੇ ਨਾਲ ਕਟਾਈ 'ਚ ਜਾਂ ਭਈਆਂ ਦੀ ਕਟਾਈ ਦੇ ਵਿੱਚ ਕੀ ਫਰਕ ਵਾ? ਕਿਸਾਨ ਨੂੰ ਫਾਇਦਾ ਹੀ ਰਹਿੰਦਾ ਕਿ ਜਾਂ ਕੋਈ ਲਾਸ ਤਾਂ ਨਹੀਂ ਹੁੰਦਾ ਮਸ਼ੀਨ ਨਾਲ ਕਟਾਉਣ ਦੇ ਨਾਲ?
ਜੇ ਆਪਾਂ ਬਿਲਕੁਲ ਮਸ਼ੀਨ ਦੇ ਹਿਸਾਬ ਨਾਲ ਬਿਜਾਈ ਕਰੀਏ, 4 ਫੁੱਟ ਜਾਂ 5 ਫੁੱਟ ਜਾਂ ਜਿਹੜੇ ਪੇਅਰਡ ਰੋ ਪਲਾਂਟਿੰਗ ਹੁੰਦੀ 4 ਫੁੱਟ ਤੇ, ਮਸ਼ੀਨ ਨਾਲ ਆਪਾਂ ਹਾਰਵੈਸਟਿੰਗ ਕਰਾਂਦੇ, ਕੋਈ ਵੀ ਪ੍ਰੋਬਲਮ ਨਹੀਂ ਜੀ। ਮੈਂ ਬਿਲਕੁਲ ਗਾਰੰਟੀ ਨਾਲ ਕਹਿੰਦਾ ਕਿ ਕਿਸੇ ਕਿਸਾਨ ਦਾ 1 ਕੁਇੰਟਲ ਦਾ ਵੀ ਨੁਕਸਾਨ ਨਹੀਂ ਹੋਣਾ ਹੈਗਾ। ਇੱਕ ਦੇਖੋ, ਮਸ਼ੀਨ ਸਾਡੇ ਕੋਲ ਇਸ ਵੇਲੇ ਅੱਠ ਹਾਰਵੈਸਟਰ ਚੱਲ ਰਹੇ ਹੈਗੇ।
ਠੀਕ ਹੈ।
ਲੇਬਰ ਦਾ ਕੀ ਹੈਗਾ, ਲੇਬਰ ਨੇ ਇੱਕ ਮੋਨੋਪੋਲੀ ਬਣਾ ਲਈ ਹੈਗੀ ਆਪਣੀ। ਜਦੋਂ ਸਾਰੇ ਆਪਣੇ ਪਲੇਟਫਾਰਮ ਤੇ ਜੁੜੇ ਹੈਗੇ ਕਿਸੇ ਨਾ ਕਿਸੇ, ਚਾਹੇ ਕੋਈ WhatsApp ਹੈ, ਇੰਸਟਾਗ੍ਰਾਮ ਹੈ, आज की डेट में ਮਲਟੀਮੀਡੀਆ ਆਪਣਾ ਜੋ ਵੀ ਕਾਫੀ ਸਟਰੋਂਗ ਹੋ ਗਿਆ ਹੈਗਾ, ਤੇ ਉਹ ਵੀ ਇਸ ਚੀਜ਼ ਨੂੰ ਜੁੜੇ, ਜਿੱਦਾਂ ਕਿ ਜਿਵੇਂ ਫੈਕਟਰੀ ਦੀ ਡੇਟ ਅਨਾਉਂਸ ਹੁੰਦੀ ਹੈਗੀ, ਉਹ ਬਾਰਗੇਨਿੰਗ ਕਰਦੇ ਕਿਸਾਨ ਦੇ ਨਾਲ। ਉਹਨਾਂ ਨੇ ਕੀ ਕਰਨਾ ਕਿ ਇੱਕ ਉਹਨਾਂ ਨੇ ਵੀ ਸਾਰਿਆਂ ਨੇ ਇੱਕ ਆਪਣੀ ਯੂਨਿਟੀ ਬਣਾ ਲਈ ਹੈਗੀ, ਇੱਕ ਗਰੁੱਪ ਬਣਾ ਲਿਆ ਹੈਗਾ ਕਿ ਮੰਨ ਲਓ ਕਿਸੇ ਫਾਰਮਰ, ਚਾਹੇ ਉਹ ਦਸੂਹਾ ਏਰੀਆ ਜਾਂ ਕੋਈ ਵੀ ਮਿਲ ਦਾ ਏਰੀਆ ਹੈਗਾ, ਅਗਰ ਉਹ 10 ਦਿਨ ਲੇਟ ਹੋ ਜਾਵਾਂਗੇ, ਜਿਵੇਂ ਕਿ ਮੰਨ ਲਓ ਕਿ 1 ਦਸੰਬਰ ਨੂੰ ਡੇਟ ਅਨਾਉਂਸ ਹੋਈ, 8-10 ਦਿਨ ਲੇਬਰ ਅਗਰ ਉੱਥੋਂ ਨਹੀਂ ਆਂਦੀ ਤੇ ਕਿਸਾਨ ਪਰੇਸ਼ਾਨ ਹੋ ਜਾਂਦਾ, ਉਹ ਪੈਨਿਕ ਹੋ ਜਾਂਦਾ। ਉਹ ਮੁੜ ਕੇ ਕੀ ਕਰੂਗਾ ਕਿ ਉਹਨਾਂ ਤੇ ਪ੍ਰੈਸ਼ਰ ਬਣਾਊਗਾ ਕਿ ਮੇਰੇ ਤੋਂ 2 ਰੁਪਏ ਵਾਧੂ ਲੈ ਲਓ, ਮੇਰੇ ਤੋਂ 5 ਰੁਪਏ ਵਾਧੂ ਲੈ ਲਓ। ਤੇ ਇੱਕ ਲੇਬਰ ਨੇ ਮੋਨੋਪੋਲੀ ਬਣਾ ਲਈ ਹੈਗੀ। ਦੇਖੋ, ਕੰਮ ਤਾਂ ਉਹਨਾਂ ਨੇ ਕਰਨਾ ਹੈਗਾ, ਅੱਜ ਨਹੀਂ ਆਣਗੇ 2 ਦਿਨ ਬਾਅਦ ਆਵਾਂਗੇ, 2 ਦਿਨ ਬਾਅਦ ਨਹੀਂ ਆਣਗੇ 4 ਦਿਨ ਬਾਅਦ ਆਵਾਂਗੇ। ਬਟ ਜਿਹੜੇ ਆਪਾਂ ਉਹਨਾਂ ਦੀ ਮੋਨੋਪੋਲੀ 'ਚ ਆ ਕੇ ਆਪਾਂ ਉਹਨਾਂ ਦੇ ਪਿੱਛੇ ਲੱਗ ਜਾਂਦੇ ਹੈਗੇ ਕਿ 5 ਰੁਪਏ ਵਧਾ ਦਈਏ, 10 ਰੁਪਏ ਵਧਾ, ਜਿਵੇਂ ਰੇਟ ਇਨਕਰੀਜ਼ ਕਰਦੇ ਹੈਗੇ, ਉਸ ਵੇਲੇ ਲੇਬਰ ਆਣੀ ਸ਼ੁਰੂ ਹੋ ਜਾਂਦੀ ਹੈਗੀ। ਤੇ ਇਸ ਚੀਜ਼ ਨੂੰ ਵੀ ਕਿਸਾਨ ਵੀਰਾਂ ਨੂੰ ਧਿਆਨ ਰੱਖਣਾ ਚਾਹੀਦਾ ਕਿ ਵੀ ਗੰਨਾ ਅੱਜ ਨਹੀਂ ਕੱਲ੍ਹ ਸੁੱਟ ਹੋ ਜਾਊਗਾ, ਪਰਚੀ ਅੱਜ ਨਹੀਂ ਕੱਲ੍ਹ ਮਿਲ ਜਾਊਗੀ, ਇਹਦੇ ਵਿੱਚ ਕਾਹਲੀ ਨਹੀਂ ਕਰਨੀ ਚਾਹੀਦੀ। ਲੇਬਰ ਨੇ ਕੰਮ ਕਰਨਾ ਹੈ ਤਾਂ ਉਹਨਾਂ ਨੂੰ ਆਉਣਾ ਹੀ ਪੈਣਾ ਇੱਥੇ। ਬਾਕੀ ਮੈਕੇਨਾਈਜ਼ ਵਾਲੇ ਪਾਸੇ ਆਪਾਂ ਜਾ ਰਹੇ ਹੈਗੇ, 4 ਫੀਟ ਪਲਾਂਟਿੰਗ ਕਰੀਏ, ਪੇਅਰਡ ਰੋ ਪਲਾਂਟਿੰਗ ਕਰੀਏ। ਤੇ ਹਾਰਵੈਸਟਰ ਦਾ ਹੁਣ ਪੰਜਾਬ 'ਚ ਮੇਰੇ ਘੱਟ ਤੋਂ ਘੱਟ ਮੇਰੇ ਖਿਆਲ ਤੋਂ 20 ਤੋਂ 25 ਹਾਰਵੈਸਟਰ ਇਸ ਵੇਲੇ ਡਿਫਰੈਂਟ ਸ਼ੂਗਰ ਮਿੱਲਾਂ ਕੋਲ ਹੋ ਗਏ। ਉਹਦੇ ਵਿੱਚ 8 ਹਾਰਵੈਸਟਰ ਸਾਡੇ ਕੋਲ ਚੱਲ ਰਹੇ ਹੈਗੇ। ਤੇ ਜੇ ਮੈਕੇਨਾਈਜ਼ ਵਾਲੇ ਪਾਸੇ ਨੂੰ ਜਾਵਾਂਗੇ ਤੇ ਲੇਬਰ ਦੀ ਸਮੱਸਿਆ ਵੀ ਧੀਰੇ ਧੀਰੇ ਹੱਲ ਹੋ ਜਾਊਗੀ।
ਬਿਲਕੁਲ।